ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਬਲੌਗ ਆਪਾਂ ਸਟਾਰਟ ਕਰਨ ਲੱਗੇ ਆ ਜੀ ਮਾਰਨਿੰਗ ਤੋਂ ਹੀ। ਤੇ ਕੱਲ੍ਹ ਵੀ ਧੁੱਪ ਲੱਗ ਗਈ ਸੀ, ਪਰਸੋਂ ਵੀ ਧੁੱਪ ਲੱਗ ਗਈ ਸੀ। ਜ਼ਰੂਰ ਮੌਸਮ ਦਾ ਹਾਲ ਦੱਸਿਓ ਜੀ। ਹੜ੍ਹ ਕਰਕੇ, ਪਾਣੀ ਆਉਣ ਕਰਕੇ ਬਹੁਤ ਬੁਰਾ ਹਾਲ ਹੋਇਆ। ਪਾਣੀ ਦਾ ਪੱਧਰ ਵੈਸੇ ਘਟ ਗਿਆ, ਪਰ ਮਿੱਟੀ ਗਾਰਾ ਬਹੁਤ ਬੁਰਾ ਹਾਲ ਹੋਇਆ, ਬਹੁਤ ਨੁਕਸਾਨ ਹੋਇਆ। ਪਰਮਾਤਮਾ ਸਭ ਦੇ ਭਲੀ ਕਰੇ ਜੀ। ਤੇ ਆਪਾਂ ਕਰਨ ਲੱਗੇ ਆ ਪਸ਼ੂ ਅੰਦਰ। ਪਸ਼ੂ ਅੰਦਰ ਕਰਨੇ ਆ ਜੀ। ਜਿਹੜੀਆਂ ਅੰਦਰ ਬੈਠੀਆਂ ਉਹ ਤਾਂ ਬਹਿ ਜਾਂਦੀਆਂ, ਜਿਹੜੀਆਂ ਬਾਹਰ ਖੜੀਆਂ ਉਹ ਨਹੀਂ ਬਹਿੰਦੀਆਂ ਜਿੰਨਾ ਚਿਰ ਅੰਦਰ ਨਾ ਕੀਤੀਆਂ। ਤੇ ਉਹ ਗੋਹਾ ਚੱਕ ਰਹੀ ਸੀ ਤੇ ਮੈਂ ਕਿਹਾ ਚੱਲ ਦੁਬਾਰਾ ਫੇਰ ਬੌਕਰ ਮਾਰ ਦੂਗੀ ਤੇ ਫੇਰ ਹੀ ਮੈਂ ਅੰਦਰ ਕਰਦੀ ਆ ਪਸ਼ੂ, ਕਿਉਂਕਿ ਇੱਕ ਵਾਰ ਬੌਕਰ ਮਾਰ ਕੇ, ਇਕੱਠਾ ਕਰਕੇ ਬੌਕਰ ਮਾਰਤੀ ਸੀਗੀ, ਦੁਬਾਰਾ ਫੇਰ ਮਾਰ ਦੂਗੀ ਤਾਂ ਸੁੱਕ ਜੂਗਾ ਨਾਲੇ ਛੇਤੀ, ਨਾਲੇ ਗੋਹਾ ਨਹੀਂ ਬਾਹਲੀ ਬਾਹਲਾ ਦੇਰ ਤੱਕ ਜੰਮਦਾ ਗਾ, ਫਿਰ ਵਾਹਵਾ ਟਾਈਮ ਕੱਢ ਜਾਂਦੀ, ਫਰਸ਼ ਧੋਣੀ ਨਹੀਂ ਪੈਂਦੀ ਗੀ। ਠੀਕ ਆ ਜੀ, ਪੱਠੇ ਡੱਕੇ ਇਹਨਾਂ ਨੇ ਖਾ ਲਏ ਆ, ਜਿਹੜੇ ਰਹਿੰਦੇ ਇਹ ਵੀ ਮੂੰਹ ਮਾਰ ਲੈਣਗੀਆਂ ਦਿਨੇ, ਤੇ ਆਪਾਂ ਮੁੜ ਕੇ ਖੁਰਲੀ ਸਾਫ਼ ਕਰ ਦਿੰਨੇ ਹੁੰਨੇ ਆ ਡੱਕਾ ਤੀਲਾ ਸੁੰਬਰ ਕੇ ਵਿੱਚੋਂ। ਤੇ ਇੱਧਰ ਰੈਸਟ ਤੇ ਬੈਠੇ ਆ। ਆ ਜਾ, ਇਹਨਾਂ ਦਾ ਪੀ ਲਾਉਂਗਾ, ਸਵੇਰੇ ਪਾਣੀ ਪੀਤਾ ਇਹਨਾਂ ਨੇ। ਆਉਣੀ ਆ, ਪਸ਼ੂ ਪਾਣੀ ਪਿਆ ਕੇ ਰੋਟੀ ਲਾਉਂਗੀ, ਬੰਨਿਆ ਵਾ ਅੰਦਰ। ਆ ਛੱਡਨੀ ਕਿਹਦੇ ਲੈਂਟਰ ਪੈਣਾ ਅੱਜ?
ਅੱਜ ਤਾਏ ਦਰ ਚੁੱਕੇ ਸੀਬੇ ਕੇ ਜਾਣ ਦੀ ਜਾਣ ਦੀ ਤੂੰ
ਇਹ ਕਹਿੰਦੀ ਤੇਰੀ ਵੀ ਗ੍ਰਾਂਟ ਆ ਜੂਗੀ।
ਕਿਹਦੀ? ਕਦੋਂ? ਪਤਾ ਨਹੀਂ ਮਾੜੀ ਕਿਸਮਤ ਵਾਲਿਆਂ ਦੀ ਕਦੋਂ ਹੁੰਦੀ। ਸਾਡੀ ਜਾਗਣੀ ਪਤਾ ਨਹੀਂ ਕਦੋਂ। ਸਾਡੀ ਮੁਸ਼ਕਲ, ਸਾਡੀ ਪਤਾ ਨਹੀਂ ਕਦੋਂ ਜਾਗਣੀ ਕਿਸਮਤ।
ਨਹੀਂ, ਇਹਨਾਂ ਨੇ ਕਿਹਾ ਸੀ, ਉਹਨਾਂ ਨੇ ਨਾ ਸਹੀ ਕਰਤਾ ਫਿਰੋਜ਼ਪੁਰ ਜਾ ਕੇ।
ਹੂੰ ਹੂੰ ਆਹੋ, ਨਾ ਤਾਂ ਸਾਨੂੰ ਕਿਹਾ ਉਹਨਾਂ ਨੇ।
ਉਹ ਵੀ ਵਾਪਸ ਆ ਜਾਣਗੇ ਕਹਿੰਦੇ, ਜਿਹੜੇ ਆਏ ਹੋਏ ਉਹ ਦੁਬਾਰਾ ਆ ਜਾਣਗੇ ਫੇਰ।
ਅੱਛਾ, ਕਦੋਂ? ਹੁਣ?
ਉੱਠ ਖੜ ਜਾਲਾ ਅੰਦਰ ਜਾ ਕੇ ਉਹਦਾ ਹੀ ਗੋਹਾ ਆ ਜਾਂਦਾ ਇਹਨਾਂ ਨੂੰ।
ਰੱਬ ਦੀ ਮਰਜ਼ੀ।
ਇੱਥੇ ਕਦੋਂ ਦੀਆਂ ਖੜੀਆਂ ਵੇਲਾ, ਗੋਹਾ ਨਹੀਂ ਕੀਤਾ, ਅੰਦਰ ਜਾ ਕੇ ਕਰਤਾ ਨਾ।
ਇਹਨਾਂ ਨੂੰ ਹਿਲਾਉਣ ਦੀ ਢੇਰ ਆ, ਬਹੁਤ ਤੰਗ ਕਰਦੀਆਂ। ਵੇਖ ਲੈਂਦੀਆਂ ਵੀ ਆ ਗਈਆਂ ਆਲੇ ਦੁਆਲੇ। ਬੜੀਆਂ।
ਲਓ ਜੀ, ਪਸ਼ੂ ਆਪਾਂ ਦਿੱਤੇ ਬੰਨ, ਅੰਦਰ ਪਾਣੀ ਪਿਆ ਕੇ। ਕੰਮ ਹਜੇ ਜਾਰੀ ਹੈ ਗੋਹਾ ਚੱਕਣ ਦਾ। ਉਧਰ ਸੁਲਤਾਨ ਨੂੰ ਛੱਡਣਾ ਹੁਣ, ਸੁਲਤਾਨ ਲਾਊਗਾ ਤੂਫਾਨੀ ਗੇੜੇ ਬਾਹਰ ਦੇ। ਤੇ ਤੁਸੀਂ ਬਾਹਰ ਦਾ ਵਿਊ ਵੀ ਚੈੱਕ ਕਰ ਸਕਦੇ ਆ ਜੀ। ਹੁਮਸ ਹੋ ਗਿਆ ਬਹੁਤ ਜ਼ਿਆਦਾ, ਗਰਮੀ ਹੋ ਗਈ ਜਿਹਨੂੰ ਕਹਿੰਦੇ ਗੁੰਮ ਲੱਗ ਗਿਆ। ਮੈਂ ਤਾਂ ਗੁੰਮ ਲੱਗ ਗਿਆ ਕਹਿੰਦੀ ਹੁੰਦੀ, ਕਈ ਹੁਮਸ ਕਹਿੰਦੇ ਆ ਨਾ। ਠੀਕ ਹੈ ਜੀ। ਤੇ ਧੁੱਪ ਨਿਕਲੀ ਸੀ ਕੱਲ ਵੀ, ਪਰਸੋਂ ਵੀ ਅੱਧਾ ਦਿਨ ਧੁੱਪ ਦਾ ਲੱਗ ਗਿਆ ਸੀ, ਕੱਲ ਪੂਰਾ ਦਿਨ ਹੀ ਲੱਗ ਗਿਆ, ਅੱਜ ਵੀ ਧੁੱਪ ਨਿਕਲੀ ਆ। ਜਿਵੇਂ ਬੱਦਲਾਂ ਦੇ ਓਹਲੇ ਹੋ ਜਾਂਦਾ ਸੂਰਜ, ਐਂ ਜਿਹੀ ਹੋਈ ਜਾਂਦੀ ਹੈ, ਆ ਗਈ ਕਿਤੇ ਹਟ ਗਈ ਧੁੱਪ। ਤੇ ਚਲੋ ਜੀ, ਅੱਜ ਦੇ ਬਲੌਗ the and ਆਪਾਂ ਇੱਥੇ ਕਰਦੇ ਆ। ਤੇ ਆਹ ਵੇਖੋ ਚੱਲਿਆ, ਕਿੱਥੇ ਚੱਲਿਆ ਓਏ ਤੂੰ? ਇੱਧਰ ਦੱਸ ਕੇ ਜਾ ਪਹਿਲਾਂ, ਕਿੱਧਰ ਨੂੰ ਜਾਣਾ? ਇਹ ਅੱਜ ਨਵਾਇਆ ਨਹੀਂ ਇਹਨੇ, ਸਾਰੀਆਂ ਵੱਟਾਂ ਸਾਫ਼ ਕਰ ਦੇਣੀਆਂ। ਬਸ ਐਂ ਘੰਟਾ ਘੜੀ ਛੱਡ ਦੇਈਦਾ, ਜਿੰਨਾ ਟਾਈਮ ਬੂਹਾ ਖੋਲੀਦਾ ਇਹ ਪਸ਼ੂਆਂ ਵਾਲੇ ਪਾਸੇ ਦਾ, ਓਨਾ ਟਾਈਮ ਇਹਨੂੰ ਛੱਡ ਦੇਈਦਾ। ਤੇ ਇਹ ਚਰ ਚੁਰ ਲੈਂਦਾ, ਜਦੋਂ ਕੋਈ ਮੋਟਰਸਾਈਕਲ ਜਾਂ ਕੋਈ ਚੀਜ਼ ਆਉਂਦੀ ਹੈ ਉਦੋਂ ਫਿਰ ਡਰ ਕੇ ਅੰਦਰ ਨੂੰ ਆ ਜਾਂਦਾ। ਚਲੋ ਜੀ, ਠੀਕ ਆ। ਤੇ ਜੇਕਰ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਦਾ ਹੁੰਦਾ, ਸਭ ਤੋਂ ਪਹਿਲਾਂ ਤਾਂ ਹਾਈਪ ਕਰ ਦਿਆ ਕਰੋ ਜੀ। ਫ੍ਰੀ ਦੇ ਵਿੱਚ ਹਾਈਪ ਹੁੰਦਾ, ਸਿਰਫ ਮੈਨੂੰ ਪੁਆਇੰਟ ਹੀ ਮਿਲਣੇ ਆ ਉਹਦੇ ਤੁਹਾਡੇ ਹਾਈਪ ਨਾਲ। ਲਾਈਕ ਕਮੈਂਟ ਦੇ ਨਾਲ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਬਾਏ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ। ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਪਰਮਾਤਮਾ ਮਿਹਰਾਂ ਕਰੇ, ਸਭ ਤੇ ਮਿਹਰ ਬਣਾਈ ਰੱਖੇ ਵਾਹਿਗੁਰੂ।